ਜੇ ਤੁਸੀਂ ਖਾਰੀਆ ਇੱਥੇ ਪਿੰਡ ਦੇ ਵਿੱਚ ਖੜੇ ਹੋ ਚੌਧਰੀ ਸਾਹਿਬ ਦੇ ਨਾਲ ਸਵੇਰ ਤੋਂ।
ਜੀ।
ਹਾਂਜੀ, ਤੇ ਕੀ ਕਹਿਣਾ ਚਾਹੁੰਦੇ ਹੋ ਅੱਜ ਜੋ ਰੋਡ ਸ਼ੋਅ ਕੀਤਾ ਅੱਜ ਚੌਧਰੀ ਰਣਜੀਤ ਸਿੰਘ ਜੀ ਨੇ?
ਜਿਸ ਤਰ੍ਹਾਂ ਅੱਜ ਚੌਧਰੀ ਸਾਹਿਬ ਜੀ ਦੀ ਰਾਣੀਆਂ ਐਂਟਰੀ ਹੋਈ ਏ ਔਰ ਪੂਰੇ ਹਲਕੇ ਤੋਂ ਲੋਕ ਨਿਕਲ ਕੇ ਆਏ ਨੇ, ਉਹਨਾਂ ਚੌਧਰੀ ਸਾਹਿਬ ਜੀ ਦੀ ਜਿਹੜੀ ਜਿੱਤ ਏ ਉਹ ਪੱਕੀ ਕਰ ਦਿੱਤੀ ਏ। ਸਾਰਿਆਂ ਦੇ ਇੱਕੋ ਮਿਸ਼ਨ ਸੀਗਾ ਕਿ ਚੌਧਰੀ ਸਾਹਿਬ ਚੰਗੇ ਮਾਰਜਨ ਨਾਲ ਜਿੱਤਣ। ਤੇ ਜਿਹੜੀਆਂ ਰਾਸ਼ਟਰੀ ਪਾਰਟੀਆਂ ਵੀ ਹੇਰਾਫੇਰੀ ਕਰਦੀਆਂ ਨੇ ਨਾ, ਸਾਡੇ ਤੋਂ ਸਾਡਾ MLA ਜਾਂ ਸਾਡਾ ਲੀਡਰ ਖੋਹਣਾ ਚਾਹੁੰਦੀਆਂ, ਲੋਕ ਐਡੀ ਛੇਤੀ ਖੁੱਸਣ ਨਹੀਂ ਦਿੰਦੇ। ਜੀ ਜਾਨ ਨਾਲ ਲੋਕ ਚੌਧਰੀ ਸਾਹਿਬ ਦੇ ਨਾਲ ਨੇ। ਚੌਧਰੀ ਸਾਹਿਬ ਕੋਲ ਤਿੰਨ ਮੰਤਰਾਲੇ ਰਹੇ ਨੇ, ਉਹਨਾਂ ਆਪਣੀ ਗੱਡੀ ਦਾ ਕਦੀ ਵੀ ਸ਼ੀਸ਼ਾ ਆਪਣਾ ਬੰਦ ਨਹੀਂ ਕੀਤਾ, ਕਦੀ ਆਪਣਾ ਫੋਨ ਬੰਦ ਨਹੀਂ ਕੀਤਾ। ਲਗਾਤਾਰ ਲੋਕਾਂ ਦੇ ਫੋਨ ਸੁਣਦੇ ਨੇ, ਲੋਕਾਂ ਦੇ ਵਿੱਚ ਤਾਲਮੇਲ ਨਾਲ ਰਹੇ ਨੇ ਔਰ ਇੱਕ ਤਰਫਾ ਮਾਹੌਲ ਹੈ। ਲੋਕ ਪੂਰੇ ਖੁਸ਼ ਨੇ ਔਰ ਲੋਕ ਹਲਕੇ ਵਾਸਤੇ ਔਰ ਲੋਕਾਂ ਦੇ ਹਿੱਤ ਵਾਸਤੇ, ਵਿਕਾਸ ਵਾਸਤੇ ਰਾਣੀਆਂ ਦੇ ਵਿੱਚ ਚੌਧਰੀ ਰਣਜੀਤ ਸਿੰਘ ਜੀ ਦਾ MLA ਔਰ ਮੰਤਰੀ ਬਣ ਕੇ ਰਹਿਣਾ ਬਹੁਤ ਜ਼ਰੂਰੀ ਏ। ਇਹ ਹਲਕੇ ਦੇ ਵਿਕਾਸ ਵਾਸਤੇ ਗੱਲ ਏ। ਕੁੱਤੇ ਵੱਢ ਵਾਲਾ ਪੁਲ ਬਣਾਇਆ, ਨਹਿਰਾਂ ਕੱਢੀਆਂ ਨੇ, ਨਹਿਰਾਂ 'ਚ ਪਾਣੀ ਪੂਰਾ ਹੈ। 70-70 ਸਾਲਾਂ ਦੀਆਂ ਜਿਹੜੀਆਂ ਹਜ਼ਾਰ ਹਜ਼ਾਰ ਆਬਾਦੀ, ਲੋਕਾਂ ਦੀ ਆਬਾਦੀ ਨੂੰ ਸੜਕਾਂ ਕੱਚੀਆਂ ਸਨ, ਉਹ ਚੌਧਰੀ ਸਾਹਿਬ ਨੇ ਪੱਕੀਆਂ ਕੀਤੀਆਂ ਨੇ। ਜਿਹਦੇ ਵੇਖੋ ਜਵਾਕ ਸਕੂਲੇ ਜਾਂਦੇ ਨੇ ਔਰ ਚਿੱਕੜ ਦੇ ਵਿੱਚ ਜਾਂਦੇ ਨੇ, ਮੀਂਹ ਪੈਂਦੇ ਜਾਂਦੇ ਨੇ, ਰਾਹ ਪੱਕਾ ਕੋਈ ਨਹੀਂ। ਉਹ ਕੀ ਦੱਸੋ ਦੇਸ਼ ਤੋਂ, ਦੇਸ਼ ਦਾ ਫਿਊਚਰ ਨੇ, ਉਹ ਕੀ ਉਮੀਦ ਰੱਖਦੇ ਨੇ? ਪਰ ਜਦੋਂ ਚੌਧਰੀ ਸਾਹਿਬ ਨੇ ਸਾਰੇ ਕੰਮ ਉਹ ਕਰ ਦਿੱਤੇ ਨੇ, ਉਹ ਦਿਲ ਤੋਂ ਚੌਧਰੀ ਰਣਜੀਤ ਸਿੰਘ ਨਾਲ ਜੁੜ ਗਏ ਨੇ। ਔਰ ਮੈਂ ਕਹਿੰਦਾ ਵੀ ਇੱਕ ਤਰਫਾ ਮਾਹੌਲ ਹੈ, ਲੋਕਾਂ ਦੇ ਵਿੱਚ ਬਹੁਤ ਖੁਸ਼ੀ ਹੈ ਵੀ ਚੌਧਰੀ ਰਣਜੀਤ ਸਿੰਘ ਦੁਬਾਰੇ MLA ਬਣ ਕੇ ਆ ਰਹੇ ਨੇ। ਔਰ ਤੁਸੀਂ ਇਹ ਯਕੀਨ ਕਰਿਓ, ਲੋਕ ਪੁੱਛ ਕੇ ਪੁੱਛ ਕੇ ਆਉਣ ਕਰਨਗੇ ਵੀ ਚੌਧਰੀ ਰਣਜੀਤ ਸਿੰਘ ਜੀ ਕਿੱਥੇ ਨੇ, ਕਿਹੜੇ ਪਿੰਡ ਨੇ। ਇਹਨਾਂ ਤੁਹਾਨੂੰ ਹਜੂਮ ਦੇ ਵਿੱਚ ਲੋਕ ਮਿਲਿਆ ਕਰਨਗੇ ਔਰ ਚੌਧਰੀ ਸਾਹਿਬ ਜੀ ਦੀ ਜਿਹੜੀ ਜਿੱਤ ਹੈ ਉਹ ਇੱਕ ਤਰਫਾ ਹੈ, ਪੱਕੀ ਹੈ।
ਤੁਸੀਂ ਸਵੇਰ ਤੋਂ ਚੌਧਰੀ ਸਾਹਿਬ ਦੇ ਨਾਲ ਹੋ, ਕਿੰਨੇ ਕੁ ਪਿੰਡਾਂ 'ਚ ਹੁਣ ਤੱਕ ਜਾ ਆਏ ਹੋ?
ਤਕਰੀਬਨ ਵੇਖੋ ਜੀ, ਰਾਣੀਆਂ ਤੋਂ ਲੱਗ ਕੇ ਜੀਵਨ ਨਗਰ, ਸੰਤ ਨਗਰ, ਕਰੀ ਵਾਲਾ, ਵਣੀ, ਇੱਧਰ ਮੰਮੜ, ਜਿੰਨੇ ਪਿੰਡਾਂ 'ਚ ਹੁੰਦੇ ਹੋਏ ਹੁਣ ਆਪਾਂ ਖਾਰੀਏ ਖੜੇ ਹਾਂ। ਇਸ ਤੋਂ ਅਗਲੇ ਬੰਨੇ ਜਿਹੜੇ ਆਪਣੇ ਨੇ ਸਾਹੂ ਵਾਲਾ, ਹੋਰ ਜਿਹੜੇ ਵੀ ਪਿੰਡ ਰਹਿੰਦੇ ਨੇ, ਤਕਰੀਬਨ ਕਵਰ ਹੋ ਜਾਣਗੇ। ਬਾਕੀ ਅੱਜ ਤੇ ਆਪਾਂ ਇੱਕ ਜਲਸੇ ਦੇ ਵਿੱਚ ਆ ਰਹੇ ਹਾਂ ਨਾ, ਚੌਧਰੀ ਰਣਜੀਤ ਸਿੰਘ ਤੇ ਰੋਜ਼ ਪਿੰਡਾਂ 'ਚ ਰਹਿੰਦੇ ਨੇ, ਇੱਕ ਗਲੀ ਦਾ ਉਹਨਾਂ ਨੂੰ ਪਤਾ, ਲੋਕਾਂ ਨਾਲ ਜੁੜੇ ਹੋਏ ਨੇਤਾ ਨੇ।